ਕੁਦਰਤ ਦੇ ਰੰਗ। ਅਨੇਕਾਂ ਰੰਗ ਵਸਦੇ ਤੇ ਵਸਦੇ ਅਨੇਕ ਜੀਵ ਜੰਤੂ, ਅਨੇਕਾਂ ਤਾਰੇ ਦਿਖਦੇ ਜਿਵੇਂ ਉੱਗਦੇ ਬਾਗਾਂ ਵਿੱਚ ਫੁੱਲ। ਉੱਚੇ ਉੱਚੇ ਪਹਾੜ ਤੇ ਪਤਾਲ ਵੀ ਇੱਥੇ ਵਸਦੇ, ਆਕਾਸ਼ ਬੇਮਿਸਾਲ, ਹਰ ਥਾਂ ਸਾਹ ਦੇ ਵਜੂਦ ਤੁਰਦੇ। ਰੁੱਖਾਂ ਦੀ ਪਹੁੰਚ ਉੱਚੀ ਤੇ ਜੜ੍ਹਾਂ ਧਸ ਗਈਆਂ ਮਿੱਟੀ ਅੰਦਰ, ਸਮੁੰਦਰਾਂ ਵਿੱਚ ਵੀ ਹਲਚਲ ਹੁੰਦੀ ਤੇ ਮੀਂਹ ਵਰਦਾ ਜੰਗਲਾਂ ਅੰਦਰ। ਕੁਦਰਤ ਦੇ ਰੰਗ ਵੱਖਰੇ, ਹਰ ਰੋਜ਼ ਚਮਤਕਾਰ ਹੁੰਦੀ, ਕੋਈ ਤਬਾਹ ਤੇ ਕੋਈ ਉਗਦਾ ਹਰ ਦਿਨ, ਹਰ ਰੋਜ਼ ਕੁਦਰਤ ਦੀ ਕਰਾਮਾਤ ਹੁੰਦੀ। ਕੁਦਰਤ ਹੀ ਰੱਬ ਤੇ ਕੁਦਰਤ ਹੀ ਬਣਦਾ ਦੁਸ਼ਮਣ, ਕੁਦਰਤ ਦਾ ਹੀ ਸਭ ਤੇਰੇ ਰਿਹਾ ਨਾ ਕੁਝ ਵਸ। ਕੁਦਰਤ ਨੇ ਹੀ ਜੀਵਨ ਦਿੱਤਾ ਤੇ ਕੁਦਰਤ ਨੇ ਹੀ ਜਾਨ ਲੈਣੀ, ਕੁਦਰਤ ਨੇ ਹੀ ਤੈਨੂੰ ਮਿੱਟੀ ਬਣਾਇਆ ਤੇ ਇਹ ਮਿੱਟੀ ਕੁਦਰਤ ਵਿੱਚ ਹੀ ਮਿਲ ਜਾਣੀ। ਕੁਦਰਤ ਨੇ ਹੀ ਰੋਟੀ ਬਖਸ਼ੀ, ਤੇਰੀ ਕੁਦਰਤ ਨੇ ਹੀ ਭੁੱਖ ਮਿਟਾਉਣੀ। ਜੇ ਕੁਦਰਤ ਤੈਨੂੰ ਅੰਮ੍ਰਿਤ ਪਿਲਾਉਂਦੀ ਤੇ ਕੁਦਰਤ ਫਿਰ ਜ਼ਹਿਰ ਵੀ ਉਗਾਉਂਦੀ। ਕੁਦਰਤ ਦੇ ਰੰਗ ਵੱਖਰੇ, ਹਰ ਰੋਜ਼ ਚਮਤਕਾਰ ਹੁੰਦੀ, ਕੋਈ ਤਬਾਹ ਤੇ ਕੋਈ ਉਗਦਾ ਹਰ ਦਿਨ, ਹਰ ਰੋਜ਼ ਕੁਦਰਤ ਦੀ ਕਰਾਮਾਤ ਹੁੰਦੀ। ਉਹ ਬਖਸ਼ ਦੇਵੇ ਮਨਾ, ਕਿਉਂ ਵੈਰੀ ਬਣਿਆ ਤੂੰ ਕੁਦਰਤ ਦਾ, ਕਿਉਂ ਮਿੱਟੀ ਪੁੱਟੀ ਜਾਨਾ, ਕਿਉਂ ਚੀਰ ਕਰ ਰੱਖਿਆ ਹਿਰਦਾ ਇਹਦਾ। ਕਰ ਕਦਰ ਨਿਤ ਪੂਜਾ ਇਸ ਕੁਦਰਤ ਦੀ, ਅੱਖ ਖੋਲ ਤੇ ਤੱਕ ਖੂਬਸੂਰਤੀ ਇਸ ਕੁਦਰਤ ਦੀ। ਕੁਦਰਤ ਦੇ ਰੰਗ ਵੱਖਰੇ, ਹਰ ਰੋਜ਼ ਚਮਤਕਾਰ ਹੁੰਦੀ ਹੈ, ਕੋਈ ਤਬਾਹ ਤੇ ਕੋਈ ਉਗਦਾ ਹਰ ਦਿਨ, ਹਰ ਰੋਜ਼ ਕੁਦਰਤ ਦੀ ਕਰਾਮਾਤ ਹੁੰਦੀ ਹੈ। ਕੋਈ ਤਬਾਹ ਤੇ ਕੋਈ ਉਗਦਾ ਹਰ ਦਿਨ, ਹਰ ਰੋਜ਼ ਕੁਦਰਤ ਦੀ ਕਰਾਮਾਤ ਹੁੰਦੀ ਹੈ। ਹਰ ਰੋਜ਼ ਕੁਦਰਤ ਦੀ ਕਰਾਮਾਤ ਹੁੰਦੀ ਹੈ।